ਜਿਹਦੇ ਵਿੱਚ ਸ਼ਾਇਦ ਤੁਸੀਂ ਦੇਖ ਸਕਦੇ ਹੋ, ਕਿਸੇ ਨੂੰ ਫੋਨ ਕਾਲ ਨਹੀਂ ਕੀਤੀ ਗਈ, ਸਿਰਫ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਅਸੀਂ ਮੈਸੇਜ ਡ੍ਰੌਪ ਕੀਤਾ ਸੀ। ਉਹਨਾਂ ਨੂੰ ਉਹਨਾਂ ਦੇ ਵੱਡੇ ਵੱਡੇ ਚਿਹਰੇ ਹਾਰੇ ਆ, ਜਿਹੜੇ ਮਜ਼ਾਕ ਕਰਦੇ ਹੁੰਦੇ ਸੀ ਕਿ ਬਾਦਲ ਹਾਰ ਗਿਆ, ਕੈਪਟਨ ਹਾਰ ਗਿਆ, ਸਿੱਧੂ ਹਾਰ ਗਿਆ, ਆਹ ਹਾਰ ਗਿਆ। ਜੇ ਕੋਈ ਉਹਨਾਂ ਨੂੰ ਪੁੱਛੇ ਵੀ ਤੁਹਾਡਾ ਕੇਜਰੀਵਾਲ ਵੀ ਗਿਆ। ਪਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ। ਸਾਡੇ ਗਾਬੜੀਆ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਕੈਂਪ ਆਰਗੇਨਾਈਜ਼ ਕੀਤਾ ਗਿਆ। ਚਾਹੇ ਹੈਲਥ ਡਿਪਾਰਟਮੈਂਟ ਹੈ, ਜਿੰਨੀਆਂ ਨੌਜਵਾਨਾਂ ਨੂੰ ਨੌਕਰੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮਿਲੀਆਂ, ਕਿਸੇ ਵਿੱਚ ਨਹੀਂ ਮਿਲੀਆਂ।
ਤੇ ਹਰ ਬੰਦਾ ਨੂੰ ਭਰਤੀ ਕੀਤਾ ਜਾਵੇ, ਚਾਹੇ ਉਹ ਬਜ਼ੁਰਗ ਆ, ਚਾਹੇ ਸਾਡੀ ਮਾਤਾ, ਸਾਡੀ ਭੈਣ ਆ, ਸਾਡੇ ਨੌਜਵਾਨ ਨੇ, ਸਾਰੇ ਕੋਈ ਬਰਾਦਰੀ, ਕੋਈ ਧਰਮ ਦਾ ਬੰਦਾ ਬਾਕੀ ਨਾ ਰਹੇ, ਸਾਰੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣ ਜਾਣ।
ਜਿਹਦੇ ਵਿੱਚ ਮੁਹੱਲਿਆਂ ਦੇ ਮੁਹੱਲੇ ਆਪਣੇ ਆਪ, ਜਿੱਥੇ ਨੌਜਵਾਨ, ਸਾਡੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ ਵੱਡੀ ਗਿਣਤੀ ਦੇ ਵਿੱਚ ਨਿਕਲ ਕੇ ਸਾਹਮਣੇ ਆਏ ਆ। ਕੇਵਲ ਯੂਥ ਹੀ ਨਹੀਂ, ਵੱਡੀ ਗਿਣਤੀ 'ਚ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਹਰ ਵਰਗ ਹੀ ਲੱਗਿਆ ਹੋਇਆ ਜੀ। ਵੱਡੀ ਗਿਣਤੀ 'ਚ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈ ਰਹੇ ਆ। ਕਿਸੇ ਵੀ ਮੱਤ ਦਾ ਸਥਾਨ ਹੈ, ਹਿੰਦੂ ਮੱਤ ਦਾ ਹੈ, ਚਾਹੇ ਸਿੱਖ ਮੱਤ ਦਾ ਹੈ, ਉਹਦੇ ਨੇੜੇ ਠੇਕੇ ਖੋਲ੍ਹੇ ਜਾ ਰਹੇ ਆ। ਸਾਡੇ ਜਿਹੜੇ ਚੁਗਿਰਦੇ ਸਾਡੇ ਸਕੂਲਾਂ ਦੀਆਂ ਬਾਉਂਡਰੀਜ਼ ਦੇ ਨਾਲ ਮਿਲਾ ਕੇ ਬਿਲਕੁਲ ਸਕੂਲਾਂ ਦੇ ਠੇਕੇ ਖੋਲ੍ਹੇ ਜਾ ਰਹੇ ਆ।
ਅੱਜ 35 ਲੱਖ ਦੀ ਜਿਹੜੀ ਭਰਤੀ ਪੂਰੀ ਹੋ ਚੁੱਕੀ ਹੈ ਤੇ ਜਿਹੜੇ 5 ਦਿਨ ਰਹਿ ਗਏ ਨੇ, ਇਹ ਜਿਹੜੀ ਭਰਤੀ ਹੈ ਪੂਰੇ ਪੰਜਾਬ ਵਿੱਚ 50 ਲੱਖ ਤੋਂ ਉੱਪਰ ਜਾਏਗੀ ਜੀ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਇੱਥੇ ਵੀ ਉਹੀ ਹੋਣੀ ਹੈ, ਦਿੱਲੀ ਜਾ ਕੇ ਵੀ ਉਹੀ ਹੋਣੀ ਹੈ, ਚੰਡੀਗੜ੍ਹ ਜਾ ਕੇ ਵੀ ਉਹੀ ਹੋਣੀ ਹੈ ਔਰ ਅਦਰ ਸਟੇਟ ਦੇ ਵਿੱਚ ਜਾ ਕੇ ਵੀ ਸਾਡੀ ਗੱਲ ਇੱਕੋ ਹੀ ਹੋਣੀ ਹੈ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ Ludhiana ਦੇ ਤਾਜਪੁਰ ਰੋਡ ਤੇ, ਜਿੱਥੇ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਜਿਹੜੀ ਹੈ ਚਲਾਈ ਜਾ ਰਹੀ ਭਰਤੀ ਦੇ ਦੌਰਾਨ ਦੱਸ ਦਈਏ ਕਿ Youth Akali Dal ਪਾਰਟੀ ਵੱਲੋਂ ਜਿਹੜਾ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਲਗਾਤਾਰ ਉਹਨਾਂ ਵੱਲੋਂ ਜਿਹੜਾ ਹੈ ਭਰਤੀ ਕੀਤੀ ਜਾ ਰਹੀ ਹੈ ਨੌਜਵਾਨ ਯੂਥ, ਜਿਹਦੇ ਵਿੱਚ ਦੇਖ ਸਕਦੇ ਹੋ ਕਿ ਕਾਫੀ ਖੂਬਸੂਰਤ ਉਹਨਾਂ ਨੇ ਇੱਕ ਨਾਮ ਦਿੱਤਾ ਹੈ Youth Akali Dal, ਜਿਹਦੇ ਵਿੱਚ ਉਹਨਾਂ ਵੱਲੋਂ ਇੱਕ ਜਿਹੜਾ ਹੋਰ ਸੁਨੇਹਾ ਦਿੱਤਾ ਗਿਆ ਹੈ, ਨਵਾਂ ਸੋਚ, ਨਵੀਂ ਜੋਸ਼, ਨਵੀਂ ਸ਼ੁਰੂਆਤ ਦੇ ਨਾਲ ਜਿਹੜੀ ਹੈ ਉਹ ਤਿਆਰੀ ਕਰ ਰਹੇ ਨੇ। ਸੋ ਲਗਾਤਾਰ ਜਿਹੜੀ ਹੈ ਦੇਖ ਸਕਦੇ ਹੋ ਕਿ ਭਰਤੀ ਜਿਹੜੀ ਕੀਤੀ ਜਾ ਰਹੀ ਨੌਜਵਾਨਾਂ ਦੀ। ਸੋ ਸਾਡੇ ਨਾਲ ਜਸਦੀਪ ਸਿੰਘ ਜੀ ਕੋਕੇ ਮੌਜੂਦ ਨੇ, ਸੋ ਗੱਲਬਾਤ ਕਰ ਲੈਂਦੇ ਹਾਂ। ਲਗਾਤਾਰ ਨੌਜਵਾਨ ਜਿਹੜੇ ਭਰਤੀ ਹੋ ਰਹੇ ਨੇ, ਸੋ ਬਹੁਤ ਹੀ ਵਧੀਆ ਉਪਰਾਲਾ ਉਹਨਾਂ ਵੱਲੋਂ ਲਗਾਤਾਰ ਕੀਤਾ ਜਾ ਰਿਹਾ Ludhiana ਦੇ ਵਿੱਚ। ਸੋ ਜਾਣਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਲਗਾਤਾਰ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ ਤੁਹਾਡੇ ਵੱਲੋਂ, ਸੋ ਮੀਟਿੰਗਾਂ ਕੀਤੀਆਂ ਜਾ ਰਹੀਆਂ, ਇੱਥੇ ਵੀ ਮੀਟਿੰਗ ਕੀਤੀ ਗਈ, ਕੀ?
ਇੱਥੇ ਅਸੀਂ ਭਰਤੀ ਮੁਹਿੰਮ ਦਾ ਕੈਂਪ ਲਾਇਆ ਸੀਗਾ, ਜਿਹਦੇ ਵਿੱਚ ਸ਼ਾਇਦ ਤੁਸੀਂ ਦੇਖ ਸਕਦੇ ਹੋ, ਕਿਸੇ ਨੂੰ ਫੋਨ ਕਾਲ ਨਹੀਂ ਕੀਤੀ ਗਈ, ਸਿਰਫ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਅਸੀਂ ਮੈਸੇਜ ਡ੍ਰੌਪ ਕੀਤਾ ਸੀ, ਜਿਹਦੇ ਵਿੱਚ ਮੁਹੱਲਿਆਂ ਦੇ ਮੁਹੱਲੇ ਆਪਣੇ ਆਪ, ਜਿੱਥੇ ਨੌਜਵਾਨ, ਸਾਡੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ ਵੱਡੀ ਗਿਣਤੀ ਦੇ ਵਿੱਚ ਨਿਕਲ ਕੇ ਸਾਹਮਣੇ ਆਏ ਆ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ, ਲੱਖਾਂ ਦੀ ਗਿਣਤੀ ਦੇ ਵਿੱਚ ਲੁਧਿਆਣੇ ਸ਼ਹਿਰ ਤੋਂ ਲੋਕ ਜਿਹੜੇ ਆ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਸ਼ਿਪ ਦੇ ਵਿੱਚ ਲੈ ਕੇ ਮੈਂਬਰ ਬਣ ਰਹੇ ਆ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਨਾਮ ਸੀਗਾ, ਉਸ ਤੋਂ ਬਾਅਦ Youth Akali Dal ਦਾ ਜਿਹੜਾ ਇੱਕ ਨਾਮ ਤੁਹਾਡੇ ਵੱਲੋਂ ਦਿੱਤਾ ਗਿਆ, ਕੀ ਕਹਿਣਾ?
ਨਹੀਂ, Youth Akali Dal ਇੱਕ ਉਹਦਾ ਪਾਰਟ ਹੈਗਾ, ਮੇਨ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ। ਸਾਡੇ ਗਾਬੜੀਆ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਕੈਂਪ ਆਰਗੇਨਾਈਜ਼ ਕੀਤਾ ਗਿਆ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਮੈਂਬਰਸ਼ਿਪ ਲੋਕਾਂ ਨੇ ਲਈ ਹੈ।
ਬਿਲਕੁਲ। ਸੋ ਗਾਬੜੀਆ ਸਾਹਿਬ, ਤੁਸੀਂ ਵੀ ਇੱਥੇ ਪਹੁੰਚੇ ਹੋ, ਲਗਾਤਾਰ ਜਿਹੜੀ ਇਹ ਭਰਤੀ ਦੀ ਮੁਹਿੰਮ ਚਲਾਈ ਜਾ ਰਹੀ, ਤਾਂ ਕੀ ਕਹਿਣਾ ਹੈ?
ਦੇਖੋ ਜੀ, ਮੈਂ ਧੰਨਵਾਦੀ ਹਾਂ ਇਹਨਾਂ ਨੌਜਵਾਨਾਂ ਦਾ ਜਿਹੜੇ ਪਿਛਲੇ 20 ਤਰੀਕ ਤੋਂ ਲੱਗੇ ਹੋਏ ਆ ਭਰਤੀ ਕਰ, ਘਰ ਘਰ ਜਾ ਕੇ ਭਰਤੀ ਕਰ ਰਹੇ ਨੇ। ਹੁਣ ਲਾਸਟ ਹਮਲਾ ਜਿਹੜਾ ਇਹਨਾਂ ਨੇ ਇਕੱਠ ਕਰਕੇ ਫਿਰ ਮਾਰਿਆ ਵੀ ਕੋਈ ਰਹਿ ਨਾ ਜਾਵੇ ਤੇ ਹਰ ਬੰਦਾ ਨੂੰ ਭਰਤੀ ਕੀਤਾ ਜਾਵੇ, ਚਾਹੇ ਉਹ ਬਜ਼ੁਰਗ ਆ, ਚਾਹੇ ਸਾਡੀ ਮਾਤਾ, ਸਾਡੀ ਭੈਣ ਆ, ਸਾਡੇ ਨੌਜਵਾਨ ਨੇ, ਸਾਰੇ ਕੋਈ ਬਰਾਦਰੀ, ਕੋਈ ਧਰਮ ਦਾ ਬੰਦਾ ਬਾਕੀ ਨਾ ਰਹੇ, ਸਾਰੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣ ਜਾਣ। ਇਸ ਗੱਲ ਨੂੰ ਲੈ ਕੇ ਇਹਨਾਂ ਨੌਜਵਾਨਾਂ ਦਾ ਬੜਾ ਵੱਡਾ ਉਪਰਾਲਾ ਕੌਂਕੇ ਸਾਹਿਬ ਤੇ ਉਹਨਾਂ ਦੇ ਸਾਥੀਆਂ ਦਾ, ਔਰ ਮੁੰਡਾ ਚਤਰਵੀਰ ਸਿੰਘ ਜਿਹੜਾ ਕੌਂਸਲਰ ਆ, ਇਹ ਵੀ ਸਾਡਾ ਤਾਂ ਇਹ ਵੀ ਕੌਂਸਲਰ ਹੀ ਆ, ਤੇ ਇਸ ਕਰਕੇ ਬੜੇ ਯਤਨ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਨੂੰ ਮਜ਼ਬੂਤ ਕਰਨ ਵਾਸਤੇ। ਆਉਣ ਵਾਲੇ ਸਮੇਂ 'ਚ ਸਰਕਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ।
ਬਿਲਕੁਲ, ਯੂਥ ਦੇ ਵਿੱਚ ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ? ਜਿਸ ਮੁਹੱਲੇ ਦੇ ਵਿੱਚ ਜਾ ਰਹੇ ਹੋ, ਮੁਹੱਲੇ ਦੇ ਵਿੱਚ ਲੋਕਾਂ ਦੇ ਵਿੱਚ ਕਿਸ ਤਰੀਕੇ ਦਾ ਹੁੰਗਾਰਾ ਹੈ?
ਮੈਂ ਕਹਿੰਦਾ ਯੂਥ ਵੀ ਲੱਗਾ, ਬਜ਼ੁਰਗ ਵੀ ਲੱਗੇ ਨੇ, ਮਾਤਾਵਾਂ ਵੀ ਲੱਗੀਆਂ ਨੇ, ਬੇਟੇ ਵੀ ਲੱਗੇ ਆ, ਬੱਚੀਆਂ ਵੀ ਲੱਗੀਆਂ, ਸਾਰੇ ਲੱਗੇ ਹੋਏ ਆ ਭਰਤੀ ਕਰਨ ਵਾਸਤੇ, ਕਿਉਂਕਿ ਲੋਕਾਂ ਦੇ ਮਨਾਂ ਵਿੱਚ ਗੁੱਸਾ ਆ ਕਾਂਗਰਸ ਪ੍ਰਤੀ ਔਰ ਆਮ ਆਦਮੀ ਪ੍ਰਤੀ ਤੇ ਬੀਜੇਪੀ ਪ੍ਰਤੀ। ਉਹ ਗੁੱਸੇ ਦੇ ਵਿੱਚ ਆ ਕੇ ਵੱਡੀ ਗਿਣਤੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣ ਰਹੇ ਨੇ।
ਤੇ ਕੀ ਲੱਗਦਾ 2027 ਦੇ ਵਿੱਚ ਲੋਕ ਕੀ ਫੈਸਲਾ ਕਰਨਗੇ? ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਹੜੀ ਹੈ?
ਤੇ ਲਿਖਿਆ ਨਜ਼ਰ ਆਉਂਦਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ ਪੰਜਾਬ ਦੇ।
ਤੇ ਬਿਲਕੁਲ, ਕਿਸ ਤਰੀਕੇ ਦੇਖਦੇ ਹੋ ਕੌਂਕੇ ਸਾਹਿਬ, ਤੁਸੀਂ ਜਿਹੜਾ ਲਗਾਤਾਰ ਪਾਰਟੀ ਦੇ ਵਿੱਚ ਜਿਹੜਾ ਜੋੜ ਰਹੇ ਹੋ ਯੂਥ ਨੂੰ, ਹੁਣ ਤੱਕ ਦੇ ਵਿੱਚ ਕਿੰਨੇ ਕੁ ਯੂਥ ਜਿਹੜੇ ਜੁੜ ਚੁੱਕੇ ਨੇ?
Youth Akali Dal ਦੇ ਮੈਂਬਰ ਵੱਡੀ ਗਿਣਤੀ 'ਚ ਨੌਜਵਾਨ ਬਣ ਰਹੇ ਆ। ਸੋ ਅੱਜ ਵੀ ਕੇਵਲ ਯੂਥ ਹੀ ਨਹੀਂ, ਵੱਡੀ ਗਿਣਤੀ 'ਚ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਹਰ ਵਰਗ ਹੀ ਲੱਗਿਆ ਹੋਇਆ ਜੀ। ਵੱਡੀ ਗਿਣਤੀ 'ਚ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈ ਰਹੇ ਆ।
ਅੱਜ ਹਲਕਾ ਆਪਣੇ ਸਰਕਲ ਤਾਜਪੁਰ ਰੋਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਆਗਾਜ਼ ਕੀਤਾ ਗਿਆ। ਸਿਮਰਨਜੀਤ ਸਿੰਘ ਜੀ ਹਨੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਜੀ ਨੇ, ਸਰਦਾਰ ਜਸਦੀਪ ਸਿੰਘ ਜੀ ਕੌਂਕੇ ਤੇ ਸਾਡੇ ਸਾਰਿਆਂ ਵੱਲੋਂ ਜਿਹੜਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ ਤਾਜਪੁਰ ਰੋਡ ਤੇ, ਤੁਸੀਂ ਆਪ ਹੀ ਦੇਖਿਆ ਵੀ ਆਪ ਮੁਹਾਰਾ ਇਕੱਠ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨ ਲਈ ਤਿਆਰ ਖੜਾ ਤੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਲਈ ਤਿਆਰ ਬੈਠੀ ਹੈ।
ਤਕਰੀਬਨ ਕਿੰਨੇ ਕੀ ਤਾਦਾਦ ਦੇ ਵਿੱਚ ਜਿਹੜੇ ਆ 20 ਤਰੀਕ ਤੋਂ ਬਾਅਦ ਜਿਹੜੀ ਚਲਾਈ ਗਈ ਮੁਹਿੰਮ ਦੌਰਾਨ ਕਿੰਨੇ ਕੁ ਨੌਜਵਾਨ ਜਿਹੜੇ ਜੁੜ ਚੁੱਕੇ ਨੇ? ਕਿਉਂਕਿ ਇੱਕ ਸਮਾਂ ਸੀਗਾ ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੇ ਬਾਗੀ ਨੇ ਉਹ ਇਕੱਠੇ ਹੋ ਜਾਣ।
ਅੱਜ 35 ਲੱਖ ਦੀ ਜਿਹੜੀ ਭਰਤੀ ਪੂਰੀ ਹੋ ਚੁੱਕੀ ਹੈ ਤੇ ਜਿਹੜੇ 5 ਦਿਨ ਰਹਿ ਗਏ ਨੇ, ਇਹ ਜਿਹੜੀ ਭਰਤੀ ਹੈ ਪੂਰੇ ਪੰਜਾਬ ਵਿੱਚ 50 ਲੱਖ ਤੋਂ ਉੱਪਰ ਜਾਏਗੀ ਜੀ।
ਤੇ ਮੈਂ ਮਾਣ ਮਹਿਸੂਸ ਕਰਦਾ ਵੀ ਮੈਂ ਅੱਜ ਉਸ ਪਾਰਟੀ ਦਾ ਕਾਉਂਸਲਰ ਹਾਂ ਤੇ ਅੱਜ ਜਿਸ ਪਾਰਟੀ ਦੇ ਨਾਲ ਲੋਕ ਆਪ ਮੁਹਾਰੇ ਜੁੜਨ ਲਈ ਤਿਆਰ ਬੈਠੇ ਨੇ, ਮੈਂ ਦਿਲੋਂ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਮੈਂਬਰ ਬਣੇ ਨੇ ਤੇ ਅੱਗੋਂ ਬਣਨ ਜਾ ਰਹੇ ਨੇ।
ਤੇ ਬਿਲਕੁਲ ਯੂਥ ਨੂੰ ਕੀ ਮੈਸੇਜ ਹੈ ਹੁਣ, ਜਿਹੜਾ Ludhiana ਸ਼ਹਿਰ ਦਾ ਯੂਥ ਹੈ, ਉਹਨਾਂ ਨੂੰ ਕੀ ਮੈਸੇਜ ਹੈ?
ਯੂਥ ਨੂੰ ਮੈਸੇਜ ਇਹੀ ਹੈ ਜੀ ਕਿ ਹੁਣ ਤਾਂ ਕੰਧ ਤੇ ਲਿਖਿਆ ਨਜ਼ਰ ਆਉਣ ਲੱਗ ਗਿਆ ਕਿ ਆਉਣ ਵਾਲੀ 2027 ਚ ਪੰਜਾਬ ਦੇ ਅੰਦਰ ਲੋਕ ਨਵੀਂ ਇਬਾਰਤ ਲਿਖਣ ਲਈ ਤਿਆਰ ਬੈਠੇ ਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਕਲੀਅਰ ਕੱਟ ਆ ਰਹੀ ਹੈ। ਆ ਤੁਸੀਂ ਉਤਸ਼ਾਹ ਦੇਖੋ, ਕਿੰਨੀ ਵੱਡੀ ਗਿਣਤੀ 'ਚ ਆਪ ਮੁਹਾਰੇ ਬਿਨਾਂ ਫੋਨ ਕਾਲ ਤੋਂ ਸੰਗਤ ਆ ਰਹੀ ਹੈ। ਇਹ ਸੰਕੇਤ ਨੇ ਕਿ ਲੋਕ ਇਹਨਾਂ ਸਰਕਾਰਾਂ ਤੋਂ, ਇਹਨਾਂ ਦੇ ਭਰਮ ਜਾਲਾਂ ਤੋਂ ਨਿਕਲ ਚੁੱਕੇ ਆ, ਤੰਗ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣਗੇ। ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਓ ਭਾਈ, ਮੋਢੇ ਨਾਲ ਮੋਢਾ ਜੋੜੀਏ, ਕੰਧੇ ਨਾਲ ਕੰਧਾ ਜੋੜੀਏ, ਹੱਥ ਨਾਲ ਹੱਥ ਜੋੜ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੰਮ ਕਰੀਏ। ਕਿਉਂ? ਕਿਉਂਕਿ ਪੰਜਾਬ ਦੀ ਇਹ ਖੇਤਰੀ ਪਾਰਟੀ ਹੈ, ਜੋ ਪੰਜਾਬ ਦੇ ਹੱਕਾਂ ਹਿੱਤਾਂ ਦੀ ਰਾਖੀ ਦੀ ਗੱਲ, ਜੋ ਪੰਜਾਬ ਦੇ ਲੋਕਾਂ ਦੇ ਲਈ ਬੁਨਿਆਦੀ ਸਹੂਲਤਾਂ ਦੀ ਗੱਲ, ਜੋ ਸਾਡੇ ਪਾਣੀਆਂ ਦੇ ਲਈ ਕਲੀਅਰ ਕੱਟ ਸਟੈਂਡ, ਜੋ ਸਾਡੇ ਪੰਥਕ ਮਸਲੇ ਹੈ ਉਹਨਾਂ ਦੇ ਲਈ ਕਲੀਅਰ ਕੱਟ ਸਟੈਂਡ ਜੋ ਸ਼੍ਰੋਮਣੀ ਅਕਾਲੀ ਦਲ ਲੈ ਸਕਦੀ ਹੈ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਇੱਥੇ ਵੀ ਉਹੀ ਹੋਣੀ ਹੈ, ਦਿੱਲੀ ਜਾ ਕੇ ਵੀ ਉਹੀ ਹੋਣੀ ਹੈ, ਚੰਡੀਗੜ੍ਹ ਜਾ ਕੇ ਵੀ ਉਹੀ ਹੋਣੀ ਹੈ ਔਰ ਅਦਰ ਸਟੇਟ ਦੇ ਵਿੱਚ ਜਾ ਕੇ ਵੀ ਸਾਡੀ ਗੱਲ ਇੱਕੋ ਹੀ ਹੋਣੀ ਹੈ। ਇਹ ਜਿਹੜੀਆਂ ਬਾਕੀ ਇਹ ਪੰਜਾਬ ਆਮ ਆਦਮੀ ਪਾਰਟੀ ਵਾਲੇ ਹਰਿਆਣੇ 'ਚ ਕੁਛ ਹੋਰ ਜਾ ਕੇ ਕਹਿੰਦੇ ਆ, ਦਿੱਲੀ 'ਚ ਪਾਣੀਆਂ ਬਾਰੇ ਕੁਛ ਹੋਰ ਸਟੈਂਡ ਹੈ, ਪੰਜਾਬ ਦੇ ਵਿੱਚ ਕੁਛ ਹੋਰ ਹੈ। ਇਸ ਕਰਕੇ ਸਾਡੀ ਤਾਂ ਇਹੀ ਸਨਿਮਰ ਬੇਨਤੀ ਹੈ ਕਿ ਇਹਨਾਂ ਝੂਠ ਦੇ, ਕਿਉਂਕਿ ਦਿੱਲੀ ਦੇ ਵਿੱਚ ਦੇਖਿਆ ਕਾਂਗਰਸ 0+0 ਬਿਲਕੁਲ ਬਣਦੀ ਜਗ੍ਹਾ ਦਿਖਾਈ ਹੈ ਲੋਕਾਂ ਨੇ, ਔਰ ਜਿਹੜੀ ਦੂਸਰੀ ਪਾਰਟੀ ਹੈ ਆਮ ਆਦਮੀ ਪਾਰਟੀ, ਉਹਨਾਂ ਦੇ ਵੱਡੇ ਵੱਡੇ ਚਿਹਰੇ ਹਾਰੇ ਆ ਜਿਹੜੇ ਮਜ਼ਾਕ ਕਰਦੇ ਹੁੰਦੇ ਸੀ ਕਿ ਬਾਦਲ ਹਾਰ ਗਿਆ, ਕੈਪਟਨ ਹਾਰ ਗਿਆ, ਸਿੱਧੂ ਹਾਰ ਗਿਆ, ਆਹ ਹਾਰ ਗਿਆ। ਜੇ ਕੋਈ ਉਹਨਾਂ ਨੂੰ ਪੁੱਛੇ ਵੀ ਤੁਹਾਡਾ ਕੇਜਰੀਵਾਲ ਵੀ ਗਿਆ, ਤੁਹਾਡਾ ਮਨੋਜ ਸਿਸੋਦੀਆ ਵੀ ਗਿਆ, ਤੁਹਾਡੇ ਸੰਦੀਪ ਪਾਠਕ ਵੀ ਗਿਆ ਤੇ ਤੁਹਾਡੇ ਹੋਰ ਵੀ ਉਮੀਦਵਾਰ ਸਤਿੰਦਰ ਜੈਨ ਵੀ ਤੁਹਾਡਾ ਹਾਰ ਗਿਆ। ਸੋ ਇਸ ਕਰਕੇ ਤਾਕਤਾਂ ਦਾ ਕਦੀ ਮਖੌਲ ਨਹੀਂ ਬਣਾਉਣਾ ਚਾਹੀਦਾ, ਇਹ ਤਾਕਤਾਂ ਆਣੀ ਜਾਣੀ ਚੀਜ਼ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਇਹ ਸਾਡੇ ਬਜ਼ੁਰਗਾਂ ਤੋਂ ਇਹ ਗੁੜ੍ਹਤੀ ਦੇ ਵਿੱਚ ਸਿੱਖਿਆ ਕਿ ਨੀਵੇਂ ਹੋ ਕੇ ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਔਰ ਪੰਜਾਬ ਦੇ ਲੋਕਾਂ ਲਈ ਅਸੀਂ ਪਹਿਲਾਂ ਵੀ ਸੰਘਰਸ਼ ਕਰਦੇ ਆਏ ਹਾਂ, ਸੇਵਾ ਕਰਦੇ ਆਏ ਹਾਂ। ਆਉਣ ਵਾਲੇ ਕੱਲ੍ਹ 'ਚ ਵੀ ਅਸੀਂ ਸੰਘਰਸ਼ ਵੀ ਕਰਾਂਗੇ, ਡੋਲਦੇ ਨਹੀਂ, ਔਰ ਅਸੀਂ ਨਿਮਰਤਾ ਪਿਆਰ ਪੂਰਵਕ ਅਸੀਂ ਸੇਵਾ ਵੀ ਕਰਾਂਗੇ।
ਬਿਲਕੁਲ, ਕਿਸ ਤਰੀਕੇ ਦੇਖ ਰਹੇ ਹੋ ਜਿਹੜਾ ਨਸ਼ਾ ਦੇਖ ਸਕਦੇ ਹੋ ਕਿ ਯੂਥ ਦੇ ਵਿੱਚ ਜਿਹੜਾ ਲਗਾਤਾਰ ਵੱਧ ਰਿਹਾ, ਅਗਰ Ludhiana ਸ਼ਹਿਰ ਦੀ ਗੱਲ ਕਰੀਏ ਤਾਂ ਵੀ ਇੱਥੇ ਵੀ, ਤੇ ਯੂਥ ਨੂੰ ਕੀ ਮੈਸੇਜ ਹੈ? ਯੂਥ ਜਿਹੜਾ ਨਸ਼ੇ ਵੱਲ ਜਾ ਰਿਹਾ ਕਿਉਂਕਿ ਨੌਕਰੀਆਂ ਨਹੀਂ ਮਿਲ ਰਹੀਆਂ ਲੋਕਾਂ ਨੂੰ, ਤੇ ਉਸ ਤੋਂ ਬਾਅਦ ਹੁਣ ਇਹ ਜਿਹੜੀ ਮੁਹਿੰਮ ਚਾਲੂ ਕਰ ਦਿੱਤੀ ਗਈ ਹੈ ਯੂਥ ਜੋੜਨ ਦੀ, ਤੇ ਕੀ ਲੱਗਦਾ ਵੀ 2027 ਦੇ ਵਿੱਚ ਅਗਰ ਸਰਕਾਰ ਆਂਦੀ ਤੇ ਉਸ ਤੋਂ ਬਾਅਦ ਇਹ ਜਿਹੜਾ ਯੂਥ ਨੂੰ ਨਸ਼ਾ ਮੁਕਤ ਕੀਤਾ ਜਾਊਗਾ ਜਾਂ ਪੰਜਾਬ ਨਸ਼ਾ ਮੁਕਤ ਜਿਹੜਾ ਕੀਤਾ ਜਾਊਗਾ?
ਪੰਜਾਬ ਦੇ ਅੰਦਰ ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਤੁਸੀਂ ਕੋਈ ਮਹਿਕਮਾ ਚੱਕ ਕੇ ਦੇਖ ਲਓ, ਚਾਹੇ ਪੁਲਿਸ ਮਹਿਕਮਾ ਹੈ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਹੈਲਥ ਡਿਪਾਰਟਮੈਂਟ ਹੈ, ਜਿੰਨੀਆਂ ਨੌਜਵਾਨਾਂ ਨੂੰ ਨੌਕਰੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮਿਲੀਆਂ, ਕਿਸੇ ਵਿੱਚ ਨਹੀਂ ਮਿਲੀਆਂ। ਜੇ ਦੁਬਾਰਾ, ਜੇ ਤਾਂ ਹੈ ਹੀ ਨਹੀਂ ਨਾ, ਸ਼੍ਰੋਮਣੀ ਅਕਾਲੀ ਦਲ ਦੀ 27 ਦੇ ਵਿੱਚ ਸਰਕਾਰ ਆ ਰਹੀ ਹੈ, ਉਹਦੇ ਵਿੱਚ ਅਸੀਂ ਸਾਡੀ ਪਾਰਟੀ ਲੀਡਰਸ਼ਿਪ ਵੀ ਪ੍ਰੋਮਿਸ ਕਰ ਰਹੀ ਹੈ ਔਰ ਅਸੀਂ ਵੀ ਇਸ ਗੱਲ ਤੇ ਵਚਨਬੱਧ ਹਾਂ ਕਿ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੋਂ ਬਾਅਦ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਵੀ ਦਿਆਂਗੇ ਔਰ ਨੌਜਵਾਨਾਂ ਨੂੰ ਬਣਦਾ ਮਾਣ ਸਤਿਕਾਰ ਵੀ ਦਿਆਂਗੇ। ਜਿੱਥੋਂ ਤੱਕ ਰਹੀ ਨਸ਼ਿਆਂ ਦੀ ਗੱਲ, ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਆਈ ਤੇ ਅਸੀਂ ਦਿਨਾਂ 'ਚ ਨਸ਼ਾ ਬੰਦ ਕਰ ਦਿਆਂਗੇ, ਅੱਜ ਹੋਮ ਡਿਲੀਵਰੀਆਂ ਹੋ ਰਹੀਆਂ ਨੇ ਜੀ ਨਸ਼ੇ ਦੀਆਂ, ਘਰ ਘਰ, ਘਰ ਘਰ ਦੇ ਵਿੱਚ ਨਸ਼ਾ ਪਹੁੰਚਾਇਆ ਜਾ ਰਿਹਾ ਹੈ। ਹਰ ਮੰਦਰ ਗੁਰਦੁਆਰੇ ਦੇ ਨਜ਼ਦੀਕ, ਤੁਸੀਂ ਮੇਰੀ ਦਰਸ਼ਕ ਸੁਣ ਰਹੇ ਆ, ਤੁਹਾਡੇ ਗਲੀਆਂ ਮੁਹੱਲਿਆਂ ਦੇ ਵਿੱਚ ਵੀ, ਅਸੀਂ ਜਿੰਨਾ ਇਲਾਕਿਆਂ 'ਚ ਰਹਿੰਦੇ ਆ, ਸਾਡੇ ਵੀ ਗੁਰੂ ਘਰ ਹੈਗੇ ਆ, ਚਾਹੇ ਉਹ ਕਿਸੇ ਵੀ ਮੱਤ ਦਾ ਸਥਾਨ ਹੈ, ਹਿੰਦੂ ਮੱਤ ਦਾ ਹੈ, ਚਾਹੇ ਸਿੱਖ ਮੱਤ ਦਾ, ਉਹਦੇ ਨੇੜੇ ਠੇਕੇ ਖੋਲ੍ਹੇ ਜਾ ਰਹੇ ਆ। ਸਾਡੇ ਜਿਹੜੇ ਚੁਗਿਰਦੇ, ਸਾਡੇ ਸਕੂਲਾਂ ਦੀਆਂ ਬਾਉਂਡਰੀਜ਼ ਦੇ ਨਾਲ ਮਿਲਾ ਕੇ ਬਿਲਕੁਲ ਸਕੂਲਾਂ ਦੇ ਠੇਕੇ ਖੋਲ੍ਹੇ ਜਾ ਰਹੇ ਆ। ਇਸ ਕਰਕੇ ਬਹੁਤ ਫੈਡਅਪ ਹੈ ਪੰਜਾਬ ਦੇ ਲੋਕ ਇਸ ਸਰਕਾਰ ਦੇ ਭਰਮ ਜਾਲਾਂ ਤੋਂ। ਹੁਣ ਇਹ ਇਹਨਾਂ ਨੂੰ ਬਹੁਤ ਜਲਦੀ ਚੱਲਦਾ ਕਰਨ ਵਾਲੇ ਆ। ਦਿੱਲੀ ਦੇ ਵਿੱਚ ਵੀ ਕੀਤਾ ਔਰ ਪੰਜਾਬ ਦੇ ਵਿੱਚ ਵੀ ਕਰਨਗੇ। ਮੈਂ ਵਿਸ਼ੇਸ਼ ਤੌਰ ਤੇ ਅਦਾਰਾ Ludhiana Live ਔਰ ਉਹਨਾਂ ਦੀ ਸਮੁੱਚੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਆਲਵੇਜ਼ ਆਲਵੇਜ਼ ਤੁਸੀਂ, ਅਸੀਂ ਦੇਖਿਆ ਕਿ ਤੁਸੀਂ ਸੱਚ ਦੀ ਗੱਲ ਕਰਦੇ ਹੋ, ਹੱਕ ਦੀ ਗੱਲ ਕਰਦੇ ਹੋ। ਜਿੱਥੇ ਕਿਸੇ ਨਾਲ ਧੱਕਾ ਹੁੰਦਾ ਹੈ, ਜੋ ਆਵਾਜ਼ ਜਨ ਜਨ ਤੱਕ ਪਹੁੰਚਣੀ ਚਾਹੀਦੀ ਹੈ, ਜੋ ਪੈਦਾ ਹੋਈ ਆਵਾਜ਼ ਚਾਹੇ ਕਿਸੇ ਛੋਟੇ ਜਿਹੇ ਮੁਹੱਲੇ ਤੋਂ, ਗਲੀ ਚੋਂ ਪੈਦਾ ਹੋਈ ਹੈ, ਉਹ ਤੁਹਾਡਾ ਚੈਨਲ, ਤੁਹਾਡਾ ਜਿਹੜਾ ਮੀਡੀਆ ਅਦਾਰਾ ਵਾ, ਉਹ ਲੋਕਾਂ ਤੱਕ, ਆਵਾਮ ਤੱਕ ਲੈ ਕੇ ਜਾਂਦਾ ਹੈ। ਇਸ ਕਰਕੇ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਦਾ ਕਰਦੇ ਹਾਂ ਕਿ ਇਹ ਜਿਹੜਾ ਸਾਡਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਪੀੜ੍ਹਾ ਵਾ, ਇਹਨੂੰ ਮਜ਼ਬੂਤ ਰੱਖੇ ਔਰ ਇਸੇ ਤਰ੍ਹਾਂ ਤੁਸੀਂ ਸਮਾਜ ਦੀ ਸੇਵਾ ਕਰਦੇ ਰਹੋ।
ਬਿਲਕੁਲ, ਸੋ ਦੱਸ ਦਈਏ ਕਿ ਯੂਥ ਭਰਤੀ ਦੌਰਾਨ ਜਿਹੜਾ ਲਗਾਤਾਰ ਯੂਥ ਨੂੰ ਜਿਹੜਾ ਜੋੜਿਆ ਜਾ ਰਿਹਾ ਹੈ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਲਗਾਤਾਰ Ludhiana ਦੇ ਵਿੱਚ ਥਾਂ ਥਾਂ ਦੇ ਉੱਤੇ, ਗਲੀਆਂ ਗਲੀਆਂ, ਮਹੱਲੇ ਮਹੱਲੇ ਦੇ ਵਿੱਚ ਜਾ ਕੇ ਲਗਾਤਾਰ ਨੌਜਵਾਨ ਯੂਥ ਨੂੰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਜਿਹੜਾ ਜੋੜਿਆ ਜਾ ਰਿਹਾ, ਜਿਹਦੇ ਵਿੱਚ ਇੱਕ ਉਹਨਾਂ ਵੱਲੋਂ ਜਿਹੜੇ ਹੈ ਸ਼ਬਦ ਕਹੇ ਗਏ ਨੇ, ਜਿਹਦੇ ਵਿੱਚ ਉਹਨਾਂ ਵੱਲੋਂ ਲਿਖਿਆ ਹੋਇਆ ਪਿੱਛੇ ਬੋਰਡ ਦੇ ਵਿੱਚ ਵੀ ਕਿ ਨਵੀਂ ਸੋਚ, ਨਵਾਂ ਜੋਸ਼, ਨਵੀਂ ਸ਼ੁਰੂਆਤ ਦੇ ਨਾਲ। ਹੁਣ ਦੇਖਣਾ ਹੋਵੇਗਾ ਕਿ 2027 ਦੇ ਵਿੱਚ ਲੋਕ ਕੀ ਤੈਅ ਕਰਦੇ ਨੇ ਤੇ ਉਸ ਤੋਂ ਬਾਅਦ ਕੀ ਬਦਲਾਅ ਜਿਹੜਾ ਆਂਦਾ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।